ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਗੱਲ ਕਰਦੇ ਹਾਂ ਅਸੀਂ ETT 2364 ਅਤੇ 5994 ਭਰਤੀ ਸੰਬੰਧ ਵਿੱਚ ਜੋ ਕੱਲ੍ਹ ਧਰਨਾ ਲੱਗਿਆ ਹੋਇਆ ਸੀ DPI ਦਫ਼ਤਰ, ਉਸ ਸੰਬੰਧੀ ਜੋ ਅਖਬਾਰਾਂ 'ਚ ਨਿਊਜ਼ ਛਪੀ ਹੈ, ਉਸ ਬਾਰੇ ਗੱਲ ਕਰਦੇ ਹਾਂ। ਬੇਰੁਜ਼ਗਾਰਾਂ ਨੇ DPI ਦਫ਼ਤਰ ਘੇਰਿਆ, ਸਰਕਾਰ ਖਿਲਾਫ ਨਾਅਰੇਬਾਜ਼ੀ, ਉਮੀਦਵਾਰਾਂ ਨੂੰ ਡਿਊਟੀ ਜੁਆਇਨ ਕਰਵਾਉਣ ਦੀ ਮੰਗ। ਸੋ ਜੋ 2364 ਅਤੇ 5994 ਕੈਡਰ ਦਾ ਜੋ ਧਰਨਾ ਇਕੱਠਾ ਲੱਗਿਆ ਹੋਇਆ ਸੀ DPI Mohali, ਸੋ ਉਸ ਸੰਬੰਧ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਜੋ ਹਾਈ ਕੋਰਟ ਵੱਲੋਂ ਭਰਤੀ ਤੇ ਕੋਈ ਵੀ ਰੋਕ ਨਹੀਂ ਲੱਗੀ ਦੀ, ਬਟ ਡਿਪਾਰਟਮੈਂਟ ਹੈ ਜੋ ਲਗਾਤਾਰ ਬਹਾਨੇ ਲਗਾ ਰਿਹਾ ਕਿ ਭਰਤੀ ਤੇ ਕੋਰਟ ਵੱਲੋਂ ਰੋਕ ਲੱਗੀ ਹੋਈ ਹੈ। ਸੋ ਉਸ ਸੰਬੰਧ ਵਿੱਚ ਉਹਨਾਂ ਨੇ ਜੋ ਧਰਨਾ ਲਗਾਇਆ ਹੋਇਆ ਕਿ ਸਾਨੂੰ ਜਲਦੀ ਤੋਂ ਜਲਦੀ ਜੋ ਸਕੂਲਾਂ ਵਿੱਚ ਭੇਜਿਆ ਜਾਏ ਤੇ ਜੁਆਇਨਿੰਗ ਕਰਵਾਈ ਜਾਏ। ਸੋ ਇਸ ਬਿਹਾਫ ਤੇ ਉਹਨਾਂ ਦੀ ਜੋ ਮੀਟਿੰਗ ਹੈ DSP ਨੇ ਸਿੱਖਿਆ ਮੰਤਰੀ ਨਾਲ ਵੀ ਕਰਵਾਈ। ਸੋ ਸਿੱਖਿਆ ਮੰਤਰੀ ਨੇ ਉਹਨਾਂ ਦੀ ਮੰਗਾਂ ਨੂੰ ਮੰਨਣ ਦਾ ਭਰੋਸਾ ਦਿੱਤਾ। ਇਸ ਆਧਾਰ ਤੇ ਉਹਨਾਂ ਨੇ ਜੋ ਧਰਨਾ ਮੁਅੱਤਲ ਕੀਤਾ। ਸੋ ਅੱਜ ਵੀ ਉਹਨਾਂ ਨੂੰ ਮਿਲੀ ਜਾਣਕਾਰੀ ਅਨੁਸਾਰ ਅੱਜ ਵੀ ਜੋ ਧਰਨਾ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਅੱਜ ਵੀ ਜੋ ਮੀਟਿੰਗ ਮਿਲੀ ਹੋਈ ਹੈ, ਉਸ ਵਿੱਚ ਪੋਜ਼ਿਟਿਵ ਰਿਸਪੌਂਸ ਮਿਲੇ ਤੇ ਜੁਆਇਨਿੰਗ ਜਲਦੀ ਕਰਵਾਈ ਜਾਏ। ਜੋ ਕੈਂਡੀਡੇਟ ਸਟੇਸ਼ਨ ਚੁਆਇਸ ਕਰ ਚੁੱਕੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਜੁਆਇਨਿੰਗ ਕਰਾ ਕੇ ਸਕੂਲਾਂ ਵਿੱਚ ਭੇਜਿਆ ਜਾਏ। ਸੋ ਹੋਪ ਹੈ ਕਿ ਅੱਜ ਵੀ ਕੈਂਡੀਡੇਟ ਉਹਨਾਂ ਦਾ ਸਾਥ ਜ਼ਰੂਰ ਦੇਣਗੇ, ਤਾਂ ਜੋ ਉਹਨਾਂ ਨੂੰ ਜੁਆਇਨਿੰਗ ਕਰਵਾ ਕੇ ਜਲਦੀ ਸਕੂਲਾਂ ਵਿੱਚ ਭੇਜ ਦਿੱਤਾ ਜਾਏਗਾ। ਸੋ ਇਸ ਸੰਬੰਧ ਵਿੱਚ ਕੋਈ ਹੋਰ ਵੀ ਅਫੀਸ਼ੀਅਲ ਅਪਡੇਟ ਆਉਂਦੀ ਹੈ, ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।